ਹਰਜਿੰਦਰ ਸਿੰਘ ਜੀ।
ਅੱਛਾ ਜੀ, ਇੱਥੇ ਅਹ, ਜਿਹੜੀ ਲੜਾਈ ਹੋਈ ਹੈ, ਕੀ ਗੱਲ ਹੈ?
ਇਹ ਲੜਾਈ ਵੇਖੋ ਜੀ, ਕੱਲ੍ਹ ਵੀ ਮੁੰਡਿਆਂ ਨੂੰ ਕਹਿੰਦੇ ਵੀ ਇਸ ਤਰ੍ਹਾਂ ਹੀ ਹੱਥੋਂ ਪਾਈ ਹੋਏ ਆ ਕਿਸੇ ਮੁੰਡੇ ਦੇ ਨਾਲ ਬਾਹਰਲੇ ਨਾਲ, ਤੇ ਉਹ ਕੁੜੀਆਂ ਦੇ ਘਰ ਵੜ ਗਿਆ ਕਿਤੇ ਮੁੰਡਾ ਉਹ, ਤੇ ਇਹਨਾਂ ਛਡਾਉਣ ਦੇ ਵਿੱਚ ਹੀ ਕਹਿੰਦੇ ਵੀ ਸਾਡੇ ਨਾਲ ਇਹਨਾਂ ਨੇ ਆਹ ਕੁਝ ਕੀਤਾ ਵਾ।
ਅੱਛਾ ਜੀ। ਹੁਣ ਕਿੰਨੇ ਕੁ ਬੰਦੇ ਆਏ ਜਿਨ੍ਹਾਂ ਨੇ ਭੰਨ ਤੋੜ ਕੀਤੀ?
ਇਹ ਮੈਂ ਤੇ ਹੁਣ ਅਫਸਰ ਤੋਂ ਆਇਆ ਤੇ ਮੈਂ ਕੱਪੜੇ ਘਰ ਲਾਹੁਣ ਹੀ ਡਿਆ ਤੇ ਮੇਰੇ ਵੱਲ ਭੱਜੇ ਆ ਬੁੜੀਆਂ ਬੰਦੇ ਸਾਰੇ, ਤੇ ਕਹਿੰਦੇ ਵੀ ਇਹ ਪ੍ਰਧਾਨ ਜੀ ਆਹ ਗੱਲ ਹੋ ਗਈ ਆ ਸਾਡੇ, ਇਹ ਆਣ ਕੇ ਤੇ ਬੰਦੇ ਪੈ ਗਏ, ਬੰਦੇ ਪੈ ਗਏ। ਤੇ ਅਸੀਂ ਉੱਧਰ ਮੈਂ ਉਸੇ ਵੇਲੇ ਹੀ ਆਪਣਾ ਚੌਂਕੀ ਇੰਚਾਰਜ ਨੂੰ ਫੋਨ ਕੀਤਾ। ਮੈਂ ਕਿਹਾ ਸਰ ਇਸ ਤਰ੍ਹਾਂ ਮੁੰਡੇ ਬੜੇ ਆ, ਪੱਚੀ ਤੀਹ ਮੁੰਡੇ ਆ ਤੇ ਬੂਹੇ ਬੰਨੇ ਤੋੜੇ ਆ ਤੇ ਗੋਲੀ ਵੀ ਚਲਾਈ ਇਹਨਾਂ, ਤੇ ਆਣ ਕੇ ਤੇ ਮੌਕਾ ਵੇਖੋ। ਉਸੇ ਵੇਲੇ ਉਹ ਆ ਗਏ ਤੇ ਨਾਲ ਨਾਲ ਹੀ ਮੈਂ ਆ ਗਿਆ ਇਹਨਾਂ ਦੇ। ਤੇ ਆਹ ਹੁਣ ਆਣ ਕੇ ਵੇਖਿਆ ਤੇ ਸਾਰਾ ਭੰਨ ਤੋੜ ਕੀਤੀ ਇਹਨਾਂ ਇੱਕ ਦੋ ਘਰਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਹਿੰਦੇ ਵੀ ਇਨਸਾਫ ਚਾਹੀਦਾ ਵਾ, ਹੈਗੇ ਤੇ ਮੁਹੱਲੇ ਦੇ ਹੀ ਆ ਮੁੰਡੇ ਸਾਰੇ।
ਆ ਫਿਰ।
ਔਰ ਮੇਰਾ ਨਾਮ ਸਰ ਕੱਲ ਮਤਲਬ ਜਿੱਦਾਂ ਦੀਦੀ ਦੱਸਣ ਦੇ ਸੀ, ਉਹ ਸਭ ਕੁਛ ਹੋਇਆ। ਮੁੰਡਾ ਭੱਜ ਕੇ ਵੜ ਗਿਆ ਸਾਡੇ ਘਰੇ ਹੈਂ, ਅਸੀਂ ਛਡਾਇਆ ਉਹਨੂੰ ਹੈਂ ਇਸੇ ਗ-
ਇਹ ਨਹੀਂ, ਅਸੀਂ ਸਾਰੇ ਮਹੱਲਾ ਹੀ ਛਡਾਉਂਦਾ ਰਿਹਾ ਵਾ।
ਸਾਰਾ ਮਹੱਲਾ ਸਾਰਾ ਮਹੱਲਾ ਹੀ ਛਡਾਉਂਦਾ ਰਿਹਾ ਵਾ।
ਇਹਨਾਂ ਨੇ
ਤੇ ਅਸੀਂ ਅਸੀਂ ਮਤਲਬ ਜਦੋਂ ਅਸੀਂ ਛਡਾਇਆ ਤੇ ਹੈਂ ਉਹਨੂੰ ਮਾਰਨ ਕੁੱਟਣ ਡੈ ਪਏ ਤੇ ਉਹ ਸਾਡੇ ਘਰੇ ਵੜ ਗਿਆ ਆਣ ਕੇ, ਤੇ ਇਸੇ ਕਰਕੇ ਉਹ ਲੈ ਗਏ ਉਹਨੂੰ ਬਾਹਰ।
ਕੀ ਗੱਲ ਕੀ ਹੋਈ ਕੱਲ ਮੁੰਡੇ ਜਿਹੜੇ ਛਡਾਉਣ
ਪਤਾ ਹੀ ਨਹੀਂ ਸਾਨੂੰ, ਪਤਾ ਹੀ ਨਹੀਂ। ਸਾਡੇ ਘਰ ਉਹਨੂੰ ਕੁੱਟਦੇ ਨੂੰ ਵਾੜ ਕੇ ਲਿਆਏ, ਉਦੋਂ ਹੀ ਲੱਤਾਂ ਬੂਹਾਂ ਸਾਡੇ ਬੂਹੇ ਨੂੰ।
ਛੋਟੇ ਕਿੰਨੇ ਕਿੰਨੇ ਮੁੰਡੇ ਆਏ, ਕੀ?
ਰਾਤੀ ਵੀ ਹੈਗੇ ਸੀ ਪੰਜ ਸੱਤ ਜਾਣੇ ਰਾਤੀ ਪਹਿਲਾਂ ਹੀ, ਮੁੜ ਕੇ ਦਸ ਬਾਰਾਂ ਜਾਣੇ ਹੋ ਗਏ ਰਾਤ।
ਅੱਜ ਅੱਜ ਕਿੰਨੇ ਜਣੇ ਬੰਦੇ ਆਏ?
ਅੱਜ ਵੀਹ ਪੱਚੀ ਜਾਣੇ ਸੀ।
ਅੱਜ ਵੀਹ ਪੱਚੀ ਜਾਣੇ ਹੈਗੇ।
ਕੀ ਇਹਨਾਂ ਨੇ ਕਿੰਨੀ ਭੰਨ ਕੀਤੀ ਹੈ?
ਬਹੁਤ ਜ਼ਿਆਦੀ ਭੰਨ ਤੋੜ ਕੀਤੀ।
ਬਹੁਤ ਜ਼ਿਆਦੀ।
ਵੇਖੋ, ਸਾਡਾ ਬੂਹੇ ਨੂੰ ਲੋਕ ਲੱਗਾ, ਲੋਕ ਨੂੰ ਤੋੜਿਆ ਇਹਨਾਂ ਨੇ।
ਹਵਾਈ ਫਾਇਰ ਕੀਤਾ ਕੋਈ?
ਹਾਂਜੀ।
ਹਾਂਜੀ, ਫੈਰ ਵੀ ਕੀਤੇ।
ਗੋਲੀ ਲੱਗੀ ਕਿਸੇ ਨੂੰ?
ਨਹੀਂ, ਗੋਲੀ ਨਹੀਂ ਕਿਸੇ ਨੂੰ ਲੱਗੀ।
ਨਹੀਂ ਨਹੀਂ, ਗੋਲੀ ਨਹੀਂ ਕਿਸੇ
ਕੋਈ ਸੱਟ ਪੇਟ ਕਿਸੇ ਲੱਗੀ ਹੈ? ਸੱਟ ਲੱਗੀ ਕਿਸੇ ਦੇ? ਸੱਟ ਲੱਗੀ ਕਿਸੇ ਦੇ?
ਕਿਸੇ ਸੱਟ ਫੇਟ ਲੱਗੀ ਕਿਸੇ?
ਨਹੀਂ ਨਹੀਂ, ਸੱਟ ਨਹੀਂ ਲੱਗੀ।
ਇਤਲਾਹ ਮਿਲੀ ਕਿ ਦੋਵਾਂ ਧਿ- ਧਿਰਾਂ ਦੀ ਲੜਾਈ ਹੋਈ ਆ ਤੇ ਹਵਾਈ ਫਾਇਰ ਵਗੈਰਾ ਹੋਏ ਆ। ਉਹ ਅਸੀਂ ਮੌਕੇ ਤੇ ਆ ਕੇ ਚੈੱਕ ਕਰ ਰਹੇ ਹਾਂ। ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕਰਕੇ ਤੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਕੋਈ ਰੰਜਿਸ਼ ਦਾ ਮਾਮਲਾ ਲੱਗਦਾ?
ਹਾਂਜੀ, ਦੱਸਿਆ ਵੀ ਉਹਨਾਂ ਦੀ ਕੋਈ ਕੱਲ੍ਹ ਮਾੜੀ ਮੋੜ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਤੇ ਇਸ ਕਰਕੇ ਆਪਸ ਵਿੱਚ ਅੱਜ ਕੋਈ ਗੱਲਬਾਤ ਕਰ ਰਹੇ ਹੋਣ, ਉਸੇ ਸੰਬੰਧ 'ਚ ਇਹਨਾਂ ਦੇ ਆਪਸ ਵਿੱਚ ਕੋਈ ਮੁੜ ਕੇ ਫਿਰ ਇੱਕ ਦੂਜੇ ਨੇ ਇੱਟਾਂ ਰੋੜੇ ਮਾਰੇ ਆ, ਫਿਰ ਹਵਾਈ ਫਾਇਰ ਵੀ ਦੱਸਦੇ ਕੀਤੇ ਆ।
ਇਹ ਘਰ ਵਾਲੇ ਦਾ ਨੁਕਸਾਨ ਵੀ ਕਾਫੀ ਹੋਇਆ ਜੀ।
ਹਾਂਜੀ, ਘਰ ਵਾਲਿਆਂ ਦਾ ਵੀ ਅਹ, ਨੁਕਸਾਨ ਹੋਇਆ। ਉਹਨਾਂ ਦੇ ਮੁੰਡਿਆਂ ਨੇ ਵੀ ਦ- ਪਤਾ ਲੱਗਾ ਫਾਇਰ ਕੀਤੇ ਆ, ਘਰ ਵਾਲਿਆਂ ਦੇ ਨੇ, ਦੂਜਿਆਂ ਨੇ ਵੀ ਦੱਸਦੇ ਫਾਇਰ ਕੀਤੇ ਆ। ਕੋਈ ਗੱਲ ਨਹੀਂ, ਦੇ ਰਹੇ, ਕੇਸ ਰਜਿਸਟਰ ਕਰ ਰਹੇ ਹਾਂ।